ਵਿਸ਼ਵਾਸ ਬੀਬੀ ਵੇਖ ਕੇ ਵਿਸ਼ਵਾਸ ਕਰਨਾ ਨਹੀਂ।
ਤੈਨੂੰ ਦੱਸਿਆ ਵੀ ਵਿਸ਼ਵਾਸ ਮੈਂ ਵੀ ਨਹੀਂ ਕਰਦਾ ਸੀ। ਮੈਂ ਕਿਹਾ ਵੀ ਇਹ ਬੋਲਿਆ ਨਹੀਂਗਾ।
ਫਿਰ
ਉਹ ਨੰਬਰ ਲਾ ਲਓ ਤੁਸੀਂ ਮੇਰਾ ਤਾਂ ਆ ਵੇਖੋ ਹੋ ਗਿਆ। ਮੈਂ ਕਿਹਾ ਵੀ ਉਹ ਨੰਬਰ ਤੇ ਆ ਦੇ ਵਿੱਚ
ਨੰਬਰ ਕਿਹੜਾ ਦੇ ਗਈ ਦਿਖਾਓ।
ਨੰਬਰ ਵੀ ਡੁਪਲੀਕੇਟ ਦੇ
ਪਿੱਛੇ ਆ।
ਨਹੀਂ ਭਾਜੀ, ਕੀਤਾ ਨਹੀਂ ਸਕੈਨ
ਗਈ।
ਉਹ ਨੰਬ
ਨੇ, ਉਹਨੇ ਸਕਰੀਨਸ਼ਾਟ ਦਿਖਾਤਾ ਉਹਨਾਂ ਨੂੰ।
ਆਹੋ,
ਆਹ ਕੰਮ ਹੋਇਆ,
ਨੰਬਰ ਜਿਹੜਾ ਨੰਬਰ ਜਿਹੜਾ
ਨਹੀਂ
ਚਾਰ
ਬੋਲਦਾ ਹੀ
ਹੁਣ ਤੁਹਾਡਾ
ਹਜ਼ਾਰ ਦਾ ਪਹਿਲਾਂ ਬਣਾ ਕੇ ਲਿਆਈ ਆ ਕਿਤੇ।
ਫੇਕ ਨਹੀਂ ਹੁੰਦਾ, ਜਿੱਦਾਂ ਸਕੈਨ ਕਰਾਂਗੇ ਨਾ ਉੱਤੇ ਨਾਂ ਆ ਜਾਊਗਾ ਫਰਮ ਦਾ, ਪੈਸੇ ਵੀ ਆਣਗੇ, ਪਰ ਉਹ ਨਹੀਂ।
ਆ ਨਾ ਆ ਗਿਆ ਬਾਬਾ ਦੀਪ ਸਿੰਘ ਲਾਉਂਦਾ
ਹਾਂ, ਉਹ ਫੇਕ ਹੈ ਕੰਮ।
ਉਹ ਫੇਕ ਹੈ, ਫੇਕ ਹੈ ਉਹ।
ਉਹਦਾ ਮੇਰਾ ਆਉਣ ਡਿਆ ਤੇ
ਹਾਂ, ਲੁੱਟ ਕੇ ਲੈ ਗਏ ਚਾਰ
ਇਹ
ਲੇਕਿਨ ਉਹਦਾ ਕੋਈ ਆਇਆ ਹੀ
ਹਜ਼ਾਰ।
ਹੁਣੇ ਗੱਲ ਹੋਈ ਆ।
ਹੈ।
ਹੈ।
ਆਹੋ, ਅਰੇ ਪੰਜ ਵਜੇ,
ਆ
ਉਹਦੇ ਸਾਲੋ ਕਦੇ ਉਧਰ
ਸਾਢੇ
ਸਾਢੇ ਚਾਰ ਪੌਣੇ ਪੰਜ
ਮੇਰਾ ਮੋਬਾਈਲ
ਸਾਢੇ ਚਾਰ ਪੰਜ ਵਜੇ,
ਦੀ ਗੱਲ ਆ।
ਨਾ ਲੈ ਕੱਢ ਕੋਈ ਉਧਰੋਂ ਲੈ ਆ, ਕੋਈ ਵੀ ਟਾਈਮ ਨਹੀਂ ਆਇਆ।
ਸਾਢੇ ਚਾਰ ਪੌਣੇ ਪੰਜ ਵਜੇ।
ਆਹੋ,
ਸਕੂਲ ਅੰਗਲ ਲਿਖੇ ਕਾਗਜ਼ ਉੱਪਰ ਦਿਓ, ਕਾਪੀ ਜੀ ਵੀ ਆ ਡੈਰੀ।
ਬੈਠੀ ਤੇ ਭਾਜੀ ਕਾਕਾ ਵਾਂਗੂ ਐਡੀ ਨਹੀਂ ਗੱਲ।
ਬੁੜੀ ਚੰਗੇ ਭਲੇ ਘਰ ਦੀ ਲੱਗਦੀ ਆ।
ਚੰਗੇ ਭਲੇ ਕਰਦੇ ਆ।
ਮੈਂ ਨਾ ਚੰਗੀ ਪੜ੍ਹ।
ਹਾਂ,
ਆਈ ਬਾਬਾ ਖਾਊ ਕਰਦੇ ਲੈ ਕੇ ਆੜੀ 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 ਇੱਕ ਇੱਕ ਮਿੰਟ।
ਨਹੀਂ ਨਹੀਂ, ਕੋਈ ਗੱਲ ਨਹੀਂ, ਫੜੀ ਜਾਣੀ ਜਾਂਦੀ, ਐਡੀ ਨਹੀਂ ਕੋਈ ਗੱਲ। ਇਹ ਜਿਸ ਤਰ੍ਹਾਂ ਕਰਨ ਦੀ ਹੈ ਨਾ ਐਕਟੀਵਿਟੀ ਦੀ ਦੱਸਦੀ ਹੈ ਨਾ।
ਆਪ ਕਿੰਨੀ ਹੋ ਗਈ ਆ।
ਉਹ ਵੇਖੋ, ਲਿਫਾਫੇ ਫੜ ਲਏ ਇਹਨੇ।
ਜਿਸ ਨੰਬਰ ਪਰ ਕਾਲ ਕਰ ਰਹੇ ਹੈ ਉਹ ਅਸਥਾਈ ਰੂਪ ਸੇ। ਜਿਸ ਨੰਬਰ ਤੇ ਤੁਸੀਂ ਕਾਲ ਕਰ ਰਹੇ ਹੋ, ਉਹਦੀਆਂ ਸੇਵਾਵਾਂ ਸਥਾਈ ਤੌਰ ਤੇ ਬੰਦ ਹਨ। ਕਿਰਪਾ ਕਰ।
ਇੱਕ ਮਿੰਟ ਪੁੱਛਦਾ।
ਰੋਲ।
ਹਾਂਜੀ, ਕੀ ਨਾਮ ਤੁਹਾਡਾ
ਮੇਰਾ ਨਾਮ ਗੁਰਮੇਜ ਸਿੰਘ,
ਤੇ ਤੁਹਾਡਾ ਕਲਾਸ ਹਾਊਸ ਕਿਸ ਨਾਂ ਤੇ ਆ?
ਧੰਨ ਧੰਨ ਬਾਬਾ ਦੀਪ ਸਿੰਘ ਕਲਾਥ ਹਾਊਸ।
ਹੂੰ ਤੇ ਕੀ ਗੱਲ ਹੋਈ ਤੁਹਾਡਾ ਅੱਜ?
ਗੱਲ ਮੇਰੇ ਨਾਲ ਇਹ ਹੋਈ ਵੀ ਅੱਜ ਇੱਕ ਲੇਡੀ ਤਕਰੀਬਨ ਸਾਢੇ ਕੁ ਚਾਰ ਵਜੇ ਮੇਰੇ ਕੋਲ ਆਈ ਵੀ ਮੈਨੂੰ suit ਚਾਹੀਦੇ ਆ।
ਹੂੰ ਹੂੰ
ਮੈਂ ਕਿਹਾ ਬੈਠੋ, suit ਮਿਲ ਜਾਣਗੇ, ਕੋਈ ਗੱਲ ਨਹੀਂ, ਕਿਹੋ ਜਿਹੇ ਚਾਹੀਦੇ ਆ?
ਹੂੰ
ਆਂਦੀ ਵੀ ਸਾਡਾ ਕੋਈ ਫੰਕਸ਼ਨ ਆ, ਮੈਂ ਉੱਥੇ ਦੇਣੇ ਆ ਤੇ ਉਹਦੇ ਵਾਸਤੇ ਮੈਨੂੰ suit ਵਿਖਾਓ।
ਹੂੰ
suit ਵਿਖਾਏ ਆ ਤੇ ਉਹਨੇ ਚਾਰ suit ਜਿਹੜੇ ਉਹ ਪਸੰਦ ਕੀਤੇ ਆ।
ਹੂੰ
ਉਦੋਂ ਬਾਅਦ ਦੋ ਅਖੇ ਅੰਡਰਵੀਅਰ ਦੇ ਦਿਓ, ਦੋ ਦੋ ਬਨੈਣ ਦੇ ਦਿਓ ਤੇ ਦੋ ਚੁੰਨੀਆਂ ਦੇ ਦਿਓ। ਮਤਲਬ ਕਰ ਕਤਰ ਕੇ ਸਾਰਾ ਸਮਾਨ ਜਿਹੜਾ ਉਹ ਚਾਰ ਹਜ਼ਾਰ ਵੀਹ ਰੁਪਏ ਦਾ ਬਣਿਆ ਤੇ ਸਾਰਾ ਸਮਾਨ ਲਿਫਾਫਿਆਂ 'ਚ ਪਾ ਦਿੱਤਾ ਤੇ ਆਂਦੀ ਪੈਸੇ ਮੈਂ ਜਿਹੜੇ ਸਕੈਨ ਕਰ ਦਿੰਦੀ ਆ।
ਹੂੰ ਹੂੰ
ਮੈਂ ਕਿਹਾ ਕੋਈ ਨਹੀਂ, ਕਰ ਦਿਓ।
ਹੂੰ
ਜਦੋਂ ਸਕੈਨ ਕੀਤੇ ਆ ਤੇ ਉਹਦੀ ਮੈਨੂੰ ਝੂਠੀ ਜਿਹੜੀ ਆ ਉਹਨੇ ਜਿਹੜੀ ਸਕਰੀਨਸ਼ਾਟ ਪਾਤੀ ਆ ਤੇ ਉਹਨੂੰ ਓਕੇ ਨਹੀਂ ਕੀਤਾ। ਮੈਂ ਉਹਨੂੰ ਕਿਹਾ ਵੀ ਮੇਰਾ ਮੋਬਾਈਲ ਜਿਹੜਾ ਇਹ ਬੋਲ ਪੈਂਦਾ ਵੀ ਪੈਸੇ ਪੈ ਗਏ ਆ।
ਹੂੰ ਹੂੰ
ਹੈਂ, ਇਹਨੇ ਉਸੇ ਵੇਲੇ ਚਾਰ ਹਜ਼ਾਰ ਦਾ, ਮੈਂ ਕਿਹਾ ਫੋਰ ਥਾਊਸੈਂਡ ਬੋਲ ਦੇਣਾ ਸੀ, ਪਰ ਲੇਕਿਨ ਇਹਨੇ ਕੁਛ ਬੋਲਿਆ ਨਹੀਂ, ਪੈਸੇ ਨਹੀਂ ਪਏ।
ਹੂੰ
ਨਹੀਂ ਨਹੀਂ, ਆਖੇ ਪੈ ਗਏ ਆ, ਤੁਸੀਂ ਮੋਬਾਇਲ ਮੇਰਾ ਮੋਬਾਇਲ ਨੰਬਰ ਲੈ ਲਓ।
ਹੂੰ
ਮੈਂ ਆਖਿਆ ਵੀ ਮੋਬਾਇਲ ਨੰਬਰ ਵੀ ਦੇ ਦਿੱਤਾ ਤੇ ਮੈਂ ਆਖਿਆ ਵੀ ਤੁਸੀਂ ਇੱਥੇ ਰੁਕੋ ਤੇ ਮੈਂ ਲਾਗੇ, ਮੈਂ ਕਿਹਾ ਸੁਨਿਆਰਿਆਂ ਦੀ ਦੁਕਾਨ ਆ, ਮੈਂ ਉਹਨਾਂ ਦੇ ਮੁੰਡਿਆਂ ਕੋਲ ਮੈਂ ਕਿਹਾ ਚੈੱਕ ਕਰਾ ਲਾਂ।
ਹੂੰ
ਮੈਂ ਉੱਧਰ ਨੂੰ ਗਿਆ ਤੇ ਇਹ ਗੱਡੀ ਭਜਾ ਕੇ ਜਿਹੜੇ ਆ ਇੱਥੋਂ ਲੈ ਗਏ।
ਕਿਸ ਤਰ੍ਹਾਂ ਦੀ ਉਮਰ ਸੀ, ਕਿਸ ਤਰ੍ਹਾਂ ਵੇਖਣ ਨੂੰ ਲੱਗਦੀ ਸੀ?
ਉਹ ਤਕਰੀਬਨ ਮਤਲਬ ਤੀਹ ਬੱਤੀ ਸਾਲ ਦੀ ਲੇਡੀ ਆ, ਕੋਈ ਚੰਗੇ ਘਰ ਦੀ ਲੇਡੀ ਆ, ਕੋਈ ਇਹ ਨਹੀਂ ਆ। ਗੱਡੀ ਤੇ ਆਈ ਸੀ, ਚਿੱਟੇ ਰੰਗ ਦੀ ਗੱਡੀ ਆ, ਘਰ ਦਾ ਉਹਦਾ ਗੱਡੀ 'ਚ ਬੈਠਾ ਸੀ ਤੇ
ਹੂੰ ਹੂੰ
ਸੀਸੀਟੀਵੀ ਸੀਸੀਟੀਵੀ ਹੈਗੀ ਆ ਜੀ?
ਸੀਸੀਟੀਵੀ ਕੈਮਰੇ 'ਚ ਆਈ ਫੋਟੋ?
ਉਹਦੀ ਗੱਡੀ ਦੀ ਕੋਈ ਫੋਟੋ ਨਹੀਂ ਆਈ, ਕਿਉਂਕਿ ਲੇਡੀ ਦੀ ਜਿਹੜੀ ਆ ਉਹ ਮੇਰੇ ਕੈਮਰੇ 'ਚ ਆਈ ਆ
ਲੇਡੀਜ਼ ਦੀ?
ਹੂੰ
ਤੇ ਉਹ ਜਿਹੜੀ ਆ ਮੈਂ ਉਹ ਤੁਹਾਨੂੰ ਦਿਖਾ ਦਿੱਤੀ ਆ ਵੀ ਆਹ ਆਈ ਆ। ਕਿੰਨਾ ਚਿਰ, ਕਾਫੀ ਚਿਰ ਬੈਠੀ ਰਹੀ ਆ, ਸਾਰੀ ਵੀਡੀਓ ਜਿਹੜੀ ਆ ਉਹ ਕੈਮਰੇ ਦੇ ਵਿੱਚ ਜਿਹੜੀ ਉਹ ਆਈ ਆ ਉਹਦੀ।
ਕੀ ਮੰਗ ਕਰਦੇ ਜੀ?
ਮੈਂ ਮੰਗ ਕਰਦਾ ਵੀ ਜਾਂ ਤੇ ਮੈਨੂੰ ਆਪਣੇ ਆਪ ਆਣ ਕੇ ਤੇ ਪੈਸੇ ਦੇ ਜਾਏ ਤੇ ਚਲੋ ਠੀਕ ਠਾਕ ਆ, ਜੇ ਨਹੀਂ ਆ ਤੇ ਫਿਰ ਪੁਲਿਸ ਕਾਰਵਾਈ ਕੀਤੀ ਜਾਊਗੀ ਬਸ।
ਇਹ ਤਾਂ ਬਣਦੀ ਗੱਲ ਕਰੋ। ਠੀਕ।
ਰੋਲ ਹਾਂਜੀ, ਕੀ ਨਾਮ ਜੀ?
ਮੈਂ ਕੈਪਟਨ ਗੁਰਮੇਜ ਸਿੰਘ ਆ, ਫੌਜ ਦੇ ਵਿੱਚੋਂ ਤੀਹ ਸਾਲ ਨੌਕਰੀ ਕਰਕੇ ਆਨਰਰੀ ਕੈਪਟਨ ਦੀ ਪੈਨਸ਼ਨ ਆਇਆ।
ਹੂੰ ਹੂੰ ਕਿਹੜੀ ਜਗ੍ਹਾ ਕੰਮ ਕਰਦੇ ਹੋ?
ਮੈਂ ਹੁਣ ਇੱਥੇ ਪਿੰਡ ਮਾਲਾਂ ਦੇ ਵਿੱਚ
ਪਹਿਲਾਂ ਵੀ ਇਹਨਾਂ ਦੀ ਚੋਰੀ ਹੋ ਗਈ ਇਹਨਾਂ ਦੀ।
ਹੂੰ
ਇੱਕ ਕੱਪੜੇ ਦੀ ਦੁਕਾਨ ਖੋਲ੍ਹੀ ਆ, ਧੰਨ ਧੰਨ ਬਾਬਾ ਦੀਪ ਸਿੰਘ ਕਲਾਥ ਹਾਊਸ, ਛੋਟੀ ਜਿਹੀ ਦੁਕਾਨ ਆ।
ਉਹ ਵੀ ਸੂਟ ਨਾਲ ਝੋਲੇ 'ਚ ਪਾ ਕੇ ਬਾਹਰ ਨਿਕਲ ਗਈ।
ਤੇ ਸੋਚਿਆ ਵੀ ਕੀ ਕਰਨਾ ਵਿਹਲਿਆਂ ਵੀ, ਚਲੋ ਕੋਈ ਨਾ ਕੋਈ ਕੰਮਕਾਰ ਕਰੀ ਜਾਂਦੇ ਆ
ਚੰਗੀ ਭਲੀ ਉਹ ਵੀ ਚੰਗੀ ਭਲੀ ਸੂਟ।
ਹੂੰ
ਤੇ ਇੱਥੇ ਬੈਠੇ ਟਾਈਮ ਪਾਸ ਕਰੀਦਾ।
ਦਈ ਤੇ ਦਈ ਵੀ ਜਾਂਦੇ।
ਅੱਜ ਮੇਰੇ ਕੋਲ ਇੱਕ ਲੇਡੀ ਆਈ ਆ,
ਬਾਹਰ ਜਾਂਦੇ ਥੋੜ੍ਹਾ ਕਰਨੀ ਆਪਾਂ।
ਉਹ ਸਕਰੀਨਸ਼ਾਟ ਕਰ ਲਈ ਹੈ, ਸਕੈਨ ਕਰ ਲਈ।
ਉਹ ਸਕੈਨਰ ਕਰਨ ਲਈ ਜਾਵੇ ਕੋ।
ਕੈਮਰੇ ਗੜੀ ਆਪ ਹੋਈ ਹੈ।
ਆਹੋ, ਇਹਨਾਂ ਉੱਥੇ ਦੇ ਬੰਦੇ ਬਣੇ। ਹੂੰ
ਇਹ ਸਾਨੂੰ ਕਹੇ ਦਿਖਾਉਣ ਵਾਸਤੇ ਤੇ ਉਹ ਇੰਨੇ ਚਿਰ ਨੂੰ ਫਰਾਰ ਹੋ ਗਈ ਨਾਲ ਹੀ।
ਮੈਂ ਕਿਹਾ ਇੱਥੇ ਰੁਕ ਜਾਓ, ਮੈਂ ਮੁੰਡਿਆਂ ਨੂੰ ਮੈਂ ਕਿਹਾ ਵਿਖਾ ਲਾਂ, ਇਹ ਬੋਲਿਆ ਨਹੀਂ। ਮੈਂ ਹੈਂ
ਉਹ ਵੇਖੋ ਫੈਗ ਫਲਾਫੇ ਫੜਨੇ ਨਾਲ।
ਹੂੰ ਫਿਰ ਬਾਹਰ ਜਾਂਦੇ ਵੇ ਲੈਣੇ ਆ।
ਤੇ
ਬਾਹਰ ਤਾਂ ਕੈਮਰਾ ਤੇ ਨਹੀਂ ਹੋਣਾ ਕੋਈ ਜਾਣਾ।
ਕੈਮਰੇ
ਬਾਹਰ ਨਹੀਂ ਕੈਮਰੇ ਹੈਗੇ, ਇੱਕੋ ਹੀ ਕੈਮਰਾ ਅੰਦਰ ਹੀ
ਲੜ ਨਹੀਂ ਆਏ।
ਇੱਥੇ ਬੰਦ, ਬਾਹਰ ਜਾਣਾ ਉਹਨੇ ਬਸ।
ਉਹ ਨਾਲ ਉਹ ਆ ਵੀ ਖਿੱਚ ਗਈ।
ਇਹ ਬਾਅਦ ਚ ਭਈਆ ਇੱਕ ਆਇਆ ਹੈ,
ਇਹਨਾਂ ਫੋਨ ਫੜ ਗਿਆ ਵੀ ਉਹ ਹੱਥ ਮਾਰ ਗਈ ਹੈ ਇਹਨਾਂ ਨੂੰ, ਭਾਵੇਂ ਵੀ ਉਹ ਜਿਹੜੀ ਗੱਲ ਸੁਣੋ ਵੀ ਉਹ ਅੱਜ ਚੱਲ ਪਿਆ ਭੁੱਖੇ ਨਾਲ ਮੰਦ ਬਾਈ ਬਾਈ ਮੈਂ ਬਾਅਦ ਚੋਂ ਕੀ ਪਾਉ
ਆ ਵੇ ਉਹ ਦਿਖਾਤਾ ਨਾਲ ਉਹ। ਆਹ ਵੇਖੋ ਉਹ ਦਿਖਾਇਆ ਨਾਲ ਹੀ ਗੈਪ ਹੋ ਗਈ ਉੱਧਰ।
ਕੈਮਰੇ ਗੜੀ ਆਪ ਹੋਈ ਜਾਂਦੇ ਨਾ ਬਾਰ ਬਾਰ।
ਸਿਆ ਦੱਸ ਦਿਆਂਗੇ ਮਾਂ ਦੇ। ਜਦੋਂ ਮੈਂ ਗਿਆ ਅੰਦਰ ਤੇ ਮੈਨੂੰ ਆਂਦੇ ਉਹ ਗੱਡੀ ਤੇ ਲੈ ਵੀ ਗਏ।
ਮੈਂ ਕਿਹਾ ਗੱਡੀ ਲੈ ਗਈ,
ਆਪਾਂ ਆਊਟ ਆਊਟ ਰੋਡ ਕਰਨੇ ਬਸ ਤੂੰ ਆਊਟ ਕਰ ਲਾ ਹੈ।
ਗੱਡੀ ਨਿਕਲਦੀ ਤੇ ਅੰਕਲ ਦੀ ਹੈਗੀ ਵੀਡੀਓ ਆਪਣੇ ਕੋਲ, ਜਦੋਂ ਅੰਕਲ ਆਪਣੇ ਕੋਲ ਆਏ ਨਾ, ਗੱਡੀ ਨਿਕਲਦੀ ਥੋੜੀ ਜਿਹੀ।
ਹਾਂ, ਉਹ ਗਈ ਆਪਣਾ, ਉਹ ਚਲ ਗਈ ਬੁੱਢੀ,
ਉਹ ਟਾਇਰ ਹੀ ਉਹ ਚਲੀ ਗਈ। ਮੈਂ ਕਿਹਾ ਉਹ ਵੀ ਅੰਕਲ ਬਾਹਰ ਨਿਕਲ ਗਿਆ ਨਾਲ ਹੀ ਆਵੇ।
ਆਵੇ ਮੈਂ ਉਹਦੇ ਨਾਲ ਹੀ ਤੁਰ ਗਿਆ
ਉਹ ਚੱਪਲ ਪਾਉਂਦੇ।
ਆਹੋ ਆਹੋ।
ਆਵੇ।
ਹਾਂਜੀ, ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਗੁਰਬਚਨ ਸਿੰਘ ਹੈ ਜੀ।
ਤੇ ਬਸ ਜੀ, ਅਹ, ਕੀ ਕੰਮ ਕਰਦੇ ਹੋ, ਕਿੱਥੇ ਰਹਿੰਦੇ ਨਾਲੇ
ਸਾਡੀ ਨਾ ਵੀਰ ਜੀ ਦੋ ਦੁਕਾਨਾਂ ਸ਼ੋਪ ਛੱਡ ਕੇ ਸਾਡੀ ਆਪਣੀ ਸੁਨਿਆਰੇ ਦੀ ਸ਼ੋਪ ਹੈ ਵੀਰ ਜੀ ਆਪਣੀ।
ਤੇ ਕੀ ਅੱਜ ਹੋਇਆ ਇਹਨਾਂ ਨਾਲ ਕੈਪਟਨ ਸਾਹਿਬ ਨਾਲ?
ਅੱਜ ਨਾ ਵੀਰ ਜੀ ਸਾਡੇ ਕੋਲ ਭੱਜੇ ਭੱਜੇ ਆਏ ਆ ਤੇ ਕਹਿਣ ਦੇ ਸੀ ਵੀ ਮੇਰਾ ਫੋਨ 'ਚ ਨਾ ਚਾਰ ਹਜ਼ਾਰ ਰਿਚਾਰਜ ਕਰਵਾਇਆ ਸੀ ਤੇ ਉਹ ਰਿਚਾਰਜ ਵੇਖਿਓ ਹੋਇਆ ਨਹੀਂ ਹੋਇਆ। ਬੱਚਿਆਂ ਨੂੰ ਕਹਿੰਦੇ ਵੀ ਰਿਚਾਰਜ ਹੋਇਆ ਨਹੀਂ ਹੋਇਆ, ਤੇ ਜਦ ਬੱਚਿਆਂ ਨੇ ਵੇਖਿਆ ਕਹਿੰਦੇ ਅੰਕਲ ਜੀ ਰਿਚਾਰਜ ਨਹੀਂ ਹੋਇਆ, ਤੇ ਇਹ ਪ- ਪਰੇਸ਼ਾਨ ਜਿਹੇ ਸੀ ਥੋੜ੍ਹਾ ਜਿਹਾ।
ਹੂੰ
ਤੇ ਮੈਨੂੰ ਕਹਿੰਦੇ ਇਹ ਬਾਹਰ ਆਏ ਤੇ ਵੇਖਿਆ ਤੇ ਗੱਡੀ ਅੰਦਰ ਬਾਹਰ ਗੱਡੀ ਲੱਗੀ ਸੀ ਤੇ ਗੱਡੀ ਉਹ ਫਰਾ ਲੈ ਕੇ ਤੇ ਉਹ ਚਲੇ ਗਏ।
ਹੂੰ
ਤੇ ਮੈਨੂੰ ਕਹਿੰਦੇ ਗੱਡੀ ਇੱਥੇ ਖਲੋਤੀ, ਮੈਂ ਕਿਹਾ ਉਹ ਤੇ ਚਲੀ ਗਈ ਜੀ, ਮੈਂ ਬਾਹਰ ਬੈਠਾ ਸੀ ਕੁਰਸੀ ਤੇ, ਤੇ ਬੱਚੇ ਅੰਦਰ ਕਾਊਂਟਰ ਤੇ ਬੈਠੇ, ਬੱਚੇ ਇਹਨਾਂ ਦਾ ਮੋਬਾਈਲ ਵੇਖਣ ਡਏ ਸੀ।
ਹੂੰ ਕੀ ਲੈ ਕੇ ਗਏ ਇਹਨਾਂ ਕੋਲ?
ਇਹਨਾਂ ਕੋਲ ਚਾਰ ਕੁ suit, ਚਾਰ ਪੰਜ suit ਲੈ ਕੇ ਗਏ ਆ ਤੇ ਬਾਕੀ ਹੋਰ ਵੀ ਇਹਨਾਂ ਕੋਲ ਉਹ ਲੈ ਕੇ ਗਏ, ਦੁਪੱਟੇ ਦੁਪੱਟੇ ਲੈ ਗਏ ਇਹਨਾਂ ਕੋਲੋਂ।
ਕੀ ਕਿੰਨੇ ਦੀ ਖਰੀਦਦਾਰੀ ਹੋਈ ਹੈ?
ਚਾਰ ਚਾਰ ਕੁ ਹਜ਼ਾਰ ਰੁਪਈਏ ਦੇ ਕਹਿਣ ਦੇ ਸੀ ਸਕੈਨ ਕਰਾਇਆ ਤੇ ਉਹ 'ਚ ਚਾਰ ਹਜ਼ਾਰ ਇਹਨਾਂ ਨੇ ਪ- ਉਹ ਮੈਡਮ ਨੇ ਪਾਇਆ ਨਹੀਂ ਤੇ ਉਹਨਾਂ ਦੀ ਵੀਡੀਓ ਵੂਡੀਓ ਆਈ ਆ। ਤੇ ਫਿਰ
ਜੋ ਤੁਹਾਡੇ ਕੋਲ ਆਏ, ਕੀ ਹਾਲਾਤ ਸੀ ਇਹਨਾਂ ਦੇ?
ਇਹਨਾਂ ਦੇ ਇਹਦੇ ਕੰਮਾਂ ਡੇ ਇਸ ਬਾਰੇ ਇਹਦੇ ਕੰਮਾਂ ਡੇ ਫਿਰ ਇਹਨਾਂ ਨੂੰ ਚ ਬਹਿ ਕੇ ਚਾਹ ਚੁ ਪਿਆਈ। ਮੈਂ ਕਿਹਾ ਵੀ ਚਾਹ ਚੁ ਪੀਓ, ਜਿਹੜੀ ਮੈਡਮ ਚਲੀ ਗਈ ਉਹ ਤੇ ਹੁਣ ਵਾਪਸ ਹੋਣ ਹੋ ਰਹੀ। ਤੇ ਫਿਰ ਉਹਨਾਂ ਵਿੱਚ ਚਾਹ ਚੁ ਪਿਆਈ ਮੈਂ ਵੀਰ ਹੋਣਾ ਨੂੰ, ਮੈਂ ਕਿਹਾ ਤੁਸੀਂ ਬਹਿ ਜਾਓ ਫਿਰ। ਤੇ ਫਿਰ ਭੱਜੇ ਭੱਜੇ ਆਏ, ਇੰਨਾ ਚਿਰ ਨੂੰ ਗੱਡੀ ਤੇ ਨਿਕਲ ਗਈ। ਤੇ ਫਿਰ ਪਰੇਸ਼ਾਨ ਸੀ ਵੀਰ ਜੀ, ਤੇ ਇਹਦੇ ਵੀਰ ਜੀ ਨਾਲ ਬੜਾ ਧੱਕਾ ਹੋ ਗਿਆ ਵੀਰ ਜੀ ਨੇ। ਪੁੱਤ ਤੁਹਾਨੂੰ ਪਤਾ ਤੇ ਇੱਕ ਸੂਟਾਂ 'ਚੋਂ ਕਿੰਨੇ ਪੈਸੇ ਕਮਾ ਲਾਂਗੇ, ਸੌ, ਦੋ ਸੌ, ਢਾਈ ਸੌ ਰੁਪਈਆ, ਤਿੰਨ ਸੌ suit 'ਚ ਕਮਾ ਲਾਂਗੇ।
ਪਰ ਕੀ ਕਹਿਣਾ ਚਾਹੋ, ਸੀਸੀਟੀਵੀ ਲੋਕਾਂ ਡਰ ਨਹੀਂ ਰਿਹਾ?
ਅਸੀਂ ਤੇ ਕਹਿੰਦੇ ਆ ਸੀਸੀਟੀਵੀ ਕੋਲੋਂ ਲੋਕ ਦੁਨੀਆ ਡਰਦੀ ਨਹੀਂ ਵੀਰ ਜੀ, ਸੀਸੀਟੀਵੀ ਕੋਲੋਂ ਨਹੀਂ ਦੁਨੀਆ ਡਰਦੀ ਜੀ।
ਆ ਜਾਓ ਭੈਣਾਂ, ਆ ਜਾਓ।
ਹਾਂਜੀ ਹਾਂਜੀ।
ਅੱਜ ਕੱਲ੍ਹ ਨਾ ਅੱਜ ਕੱਲ੍ਹ ਅਸੀਂ ਇਹੀ ਮੰਗ ਕਰਦੇ ਹਾਂ ਕਿ ਜਿਹੜੀ ਭੈਣ ਨੇ ਪੈਸੇ ਅ, ਸਮਾਨ ਖੜਿਆ ਵਾ ਇਹਨਾਂ ਕੋਲੋਂ, ਉਹ ਵਾਪਸੀ ਇਹਨਾਂ ਦੇ ਜਵਾਰਾਂ ਦੇ ਪੈਸੇ ਦੇ ਦੇਣ, ਮਿਹਨਤ ਦੀ ਕਮਾਈ ਆ।
ਕੀ ਮੰਗ ਕਰਦੇ, ਕੀ ਹੋਣਾ ਚਾਹੀਦਾ?
ਉਹ ਅਜੇ ਵੀ ਵੇਖੋ ਬੈਠੇ ਤੇ ਕੰਮਣ ਡੇ, ਵੇਖੋ ਅਜੇ ਵੀ ਇਹਨਾਂ ਦੇ ਹੱਥ ਪੈਰ ਕੰਮਣ ਡੇ ਉਹਨਾਂ ਦੇ ਬੈਠੇ। ਤੇ ਤਾਂ ਕਰਕੇ ਅਸੀਂ ਕਹਿੰਦੇ ਕਿ ਪਿਆਰ ਨਾਲ ਉਹਨਾਂ ਦੇ ਜੋ ਵੀ ਪੈਸੇ ਮਿਹਨਤ ਦੀ ਕਮਾਈ ਉਹਨਾਂ ਨੂੰ ਦੇ ਜਾਣ ਤੇ ਟੈਨਸ਼ਨ ਖਤਮ ਹੋ ਜੇ।
ਘਰ 'ਚ ਕੰਮ ਕਰਦੇ ਅੰਕਲ ਵੱਲੋਂ?
ਇਹ ਆਰਮੀ ਚੋਂ ਰਿਟਾਇਰ ਜੇ, ਕੈਪਟਨ ਰਿਟਾਇਰ ਜੇ ਵੀਰ ਜੀ, ਸਾਡੇ ਕੈਪਟਨ ਚੋਂ ਰਿਟਾਇਰ ਹੈ ਵੀਰ ਜੀ।
ਠੀਕ ਠੀਕ। ਸਰ, ਕੀ ਇਹ ਮਾਮਲਾ ਜਿਹੜਾ ਇੱਕ ਦੁਕਾਨ ਤੋਂ ਜਿਹੜਾ ਕਿ ਕੋਈ ਲੇਡੀ ਵੀ ਕੱਪੜੇ ਲੈ ਕੇ ਪੈਸੇ ਨਹੀਂ ਆਏ, ਕੀ ਮਾਮਲਾ ਸਾਰਾ?
ਇਹ ਬ੍ਰਦਰ ਸਾਡੇ ਕੋਲੇ ਗੁਰਮੇਜ ਸਿੰਘ ਹੋਣਾ ਨੇ ਕੰਪਲੇਂਟ ਕੀਤੀ ਆ, ਕਹਿੰਦੇ ਵੀ ਮੈਂ ਸੇਵਾ ਮੁਕਤ ਆ, ਆਰਮੀ ਦੇ ਵਿੱਚੋਂ ਕੈਪਟਨ ਪੈਨਸ਼ਨ ਆਇਆ ਅਤੇ ਮੈਂ ਕੱਪੜੇ ਦੀ ਦੁਕਾਨ ਕਰਦਾ। ਉੱਥੇ ਕੋਈ ਦੋਵੇਂ ਮੀਆਂ ਬੀਬੀ ਆਏ ਨੇ ਅਤੇ ਉਹਨਾਂ ਨੇ ਇਹਨਾਂ ਕੋਲ ਚਾਰ ਕੁ ਹਜ਼ਾਰ ਦੇ ਕਰੀਬ ਕੱਪੜੇ ਖਰੀਦੇ ਆ ਅਤੇ ਇਹਨਾਂ ਨੇ ਕਿਹਾ ਵੀ ਦੂਸਰਾ ਅਸੀਂ ਸਕੈਨਰ ਜਿਹੜਾ ਵਾ ਉਹ ਕਾ ਆਪਣਾ ਜਿਹੜੇ ਪੇ ਗੂਗਲ ਪੇ ਪੈਸੇ ਕੀਤੇ ਆ ਅਤੇ ਇਹਨਾਂ ਨੂੰ ਸਕੈਨਰ ਦਿਖਾ ਤਾ ਉਹਨਾਂ ਨੇ ਅਤੇ ਜਿਹੜੇ ਇਹਨਾਂ ਨੇ ਬਾਅਦ 'ਚੋਂ ਆਪਣਾ ਚੈੱਕ ਕੀਤਾ ਕਿ ਇਹਨਾਂ ਦੇ ਪੈਸੇ ਨਹੀਂ ਆਏ ਸੀ। ਉਹ ਸ਼ਾਤਰ ਨੇ ਬੰਦੇ, ਉਹਨਾਂ ਨੇ ਫੋਨ ਵਗੈਰਾ ਆਪਣਾ ਬੰਦ ਕਰ ਦਿੱਤਾ ਵਾ ਅਤੇ ਜਿਹੜਾ ਆਪਣਾ ਟੈਕਨੀਕਲ ਦੀ ਸਟਾ ਆਪਣੀ ਇਹ ਮਦਦ ਲਈ ਜਾ ਰਹੀ ਆ। ਉਹ ਜਿਹੜੀ ਸਿੰਮ ਦਾ ਨੰਬਰ ਕਢਾਇਆ ਵਾ ਉਹ ਨਵੇਂ ਸ਼ਹਿਰ ਦਾ ਨਿਕਲਿਆ।
ਜਿਹੜਾ ਨੰਬਰ ਦੇ ਕੇ ਜਾਣ ਲੱਗਿਆ, ਕਿੱਥੋਂ ਦਾ ਲੋਕੇਸ਼ਨ ਆਈ ਉਹ?
ਨਹੀਂ, ਉਹ ਨਵੇਂ ਨਵੇਂ ਸ਼ਹਿਰ ਦਾ ਜੀ, ਲੋਕੇਸ਼ਨ ਦਾ ਫੋਨ ਤਾਂ ਬੰਦ ਆ, ਬਟ ਉਹਦਾ ਜਿਹੜਾ ਨੰਬਰ ਕਢਵਾਇਆ ਵਾ ਉਹ ਕਰਾਇਆ, ਸੀ ਡੀ ਆਰ ਵਗੈਰਾ ਕਢਵਾਈ ਜਾ ਰਹੀ ਆ ਅਤੇ ਕੋਈ ਨਹੀਂ, ਬਣਦੀ ਤਫਤੀਸ਼ ਕਰਾਂਗੇ ਅਤੇ ਜੋ ਵੀ ਸਾਹਮਣੇ ਆਊਗਾ ਫਿਰ ਉਹਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਸੀਸੀਟੀਵੀ ਫੁਟੇਜ ਆਈ ਹੈ ਸਾਹਮਣੇ ਕੁਝ ਹੋਇਆ?
ਸੀ ਸੀ ਟੀ ਵੀ ਫੁਟੇਜ ਉਹਨਾਂ ਵੱਲੋਂ ਦਿੱਤੀ ਗਈ ਹੈ ਜੀ, ਪਰ ਉਹ ਬੇਪਛਾਣ ਨੇ ਬੰਦੇ, ਉਹ ਵੀ ਆਪਣੇ ਖੁਫੀਆ ਸੋਰਸ ਰਾਹੀਂ ਪਤਾ ਲਾ ਰਹੇ ਆ ਅਤੇ ਇਹਨਾਂ ਦੀ ਹੱਕ ਰਸੀ ਕਰਵਾਵਾਂਗੇ ਜੀ।
ਠੀਕ।